ਯਾਰ, ਇਹ ਤਾਂ ਪੰਗਾ ਹੀ ਪੈ ਗਿਆ। ਹੁਣ ਤਾਂ ਖਾਨ ਬਾਈ ਨੇ ਵੀ ਦੇਖ ਲਿਆ, ਕਿਤੇ ਕੋਈ ਹੋਰ ਹੀ ਨਾ ਨਵਾਂ ਯੱਬ ਖੜਾ ਹੋ ਜੇ। ਮੈਨੂੰ ਤਾਂ ਹੁਣ ਸਮਝ ਨਹੀਂ ਆਉਂਦੀ ਮੈਂ ਉਹਨੂੰ ਕਿਵੇਂ ਸਮਝਾਉਂਗਾ। ਮਸਾਂ ਮਸਾਂ ਤਾਂ ਮੈਂ ਇਹਨਾਂ ਕੋਲੇ ਰਹਿਣ ਆਇਆ। ਅੱਛਾ, ਜੋ ਹੋਊਗਾ ਦੇਖੀ ਜਾਊ, ਘਰੇ ਜਾ।
ਭਾਬੀ ਜਾਨ!
ਹਾਂ ਭਾਈਜਾਨ, ਕੀ ਹੋਇਆ?
ਉਹ ਜਿਹੜਾ ਆਪਣੇ ਸਰਦਾਰ ਮੁੰਡਾ ਨਹੀਂ ਆਇਆ ਹੈਗਾ ਪੰਜਾਬ ਤੋਂ?
ਹਾਂ।
ਉਹ ਨਾ ਜਿਹੜੀ ਆਪਣੇ ਘਰੇ ਕੁੜੀ ਆਉਂਦੀ ਹੁੰਦੀ ਆ।
ਹੀਰ?
ਹੀਰ, ਹਾਂ। ਉਹਦੇ ਨਾਲ ਨਾ ਇੱਥੇ ਮੋੜ ਤੇ ਖੜਾ ਗੱਲਾਂ ਮਾਰੀ ਜਾਂਦਾ ਸੀ।
ਸਰਦਾਰ ਜੀ ਹੀਰ ਨਾਲ ਗੱਲਾਂ ਕਰ ਰਹੇ ਸੀ?
ਨਾਲੇ ਆਂਢ ਗੁਆਂਢ ਦੇ ਉੱਥੇ ਲੋਕ ਦੇਖੀ ਜਾਂਦੇ ਸੀ। ਉਹ ਤਾਂ ਵਾਹਵਾ ਟਾਈਮ ਉਹਦੇ ਨਾਲ ਗੱਲਾਂ ਮਾਰੀ ਗਿਆ। ਉਹ ਤਾਂ ਹੁਣ ਆਖਰ ਨੂੰ ਮੇਰੀ ਨਿਗਾਹ ਪੈ ਗਈ ਉਹਦੇ, ਮੈਂ ਹੱਥ ਮਾਰਿਆ, ਮੈਂ ਕਿਹਾ ਬਈ ਚੱਲ ਘਰੇ ਚੱਲ, ਆਪਣੀ ਬਦਨਾਮੀ ਬਾਹਲੀ ਵੱਡੀ ਹੋਊਗੀ।
ਪਰ ਭਾਈਜਾਨ, ਉਹ ਕੁੜੀ ਤਾਂ ਸਰਦਾਰ ਜੀ ਨੂੰ ਜਾਣਦੀ ਤੱਕ ਨਹੀਂ, ਫਿਰ ਗੱਲਾਂ ਕਿਹੋ ਜਿਹੀਆਂ ਕਰਦੇ ਹੋਏ ਆਪਸ ਵਿੱਚ ਉਹ?
ਕੀ ਪਤਾ, ਉਹ ਤਾਂ ਵਾਹਵਾ ਟਾਈਮ ਖੜੇ ਰਹੇ। ਹੁਣ ਆਖਰ ਮੈਂ ਉਹਨੂੰ ਲਿਆਇਆਗਾ, ਆਉਂਦਾ ਮਗਰ ਹੀ ਆਉਂਦਾ ਮੇਰੇ।
ਕੋਈ ਨਾ ਭਾਈਜਾਨ, ਤੁਸੀਂ ਚੁੱਪ ਹੋ ਜਾਓ, ਮੈਂ ਆਪੇ ਗੱਲ ਕਰੂੰਗੀ। ਆ ਜਾਣ ਦੋ।
ਆ ਗਿਆ ਭਾਬੀ ਜਾਨ।
ਲਓ, ਆ ਗਏ ਸਰਦਾਰ ਜੀ।
ਲੈ ਕਰੋ ਗੱਲ ਇਹਦੇ ਨਾਲ।
ਸਰਦਾਰ ਜੀ, ਤੁਸੀਂ ਅਚਾਨਕ ਕਿੱਥੇ ਚਲੇ ਗਏ ਸੀ?
ਇਹੀ ਤਾਂ ਮੈਨੂੰ ਨਹੀਂ ਪਤਾ ਲੱਗਿਆ ਭਾਬੀ ਜੀ। ਮੈਨੂੰ ਲੱਗਿਆ ਮੈਨੂੰ ਉੱਧਰ ਜਾਣਾ ਚਾਹੀਦਾ ਤਾਂ ਮੈਂ ਚਲਾ ਗਿਆ।
ਦੇਖੋ ਸਰਦਾਰ ਜੀ, ਭਾਈਜਾਨ ਨੇ ਮੈਨੂੰ ਸਭ ਕੁਝ ਦੱਸਤਾ। ਤੁਸੀਂ ਨਾ ਉਹ ਕੁੜੀ ਹੀਰ ਦੇ ਮਗਰ ਗਏ ਸੀ ਨਾ?
ਉਹ ਨਹੀਂ ਨਹੀਂ ਭਾਬੀ ਜੀ, ਤੁਸੀਂ ਮੈਨੂੰ ਗਲਤ ਨਾ ਸਮਝੋ। ਮੇਰਾ ਇਹਦੇ 'ਚ ਕੋਈ ਗਲਤ ਇਰਾਦਾ ਨਹੀਂ। ਬਸ ਮੇਰੇ ਦਿਲ ਨੇ ਕਿਹਾ ਮੈਨੂੰ ਉੱਧਰ ਜਾਣਾ ਚਾਹੀਦਾ ਤੇ ਮੈਂ ਚਲਾ ਗਿਆ।
ਨਹੀਂ ਨਹੀਂ ਸਰਦਾਰ ਜੀ, ਇਹ ਤੁਹਾਡੀ ਸਭ ਤੋਂ ਵੱਡੀ ਗਲਤੀ ਆ। ਤੁਸੀਂ ਮਹਿਮਾਨ ਬਣ ਕੇ ਆਏ ਹੋ ਨਾ ਸਾਡੇ ਘਰ, ਤਾਂ ਪਲੀਜ਼ ਮਹਿਮਾਨ ਬਣ ਕੇ ਰਹੋ, ਕਿਸੇ ਮਗਰ ਨਾ ਜਾਓ। ਤੁਸੀਂ ਆਪਣੇ ਇੱਥੇ ਘਰ ਰਹੋ।
ਮੈਂ ਮਾਫੀ ਚਾਹੁੰਦਾ ਭਾਬੀ ਜੀ, ਪਰ ਮੈਂ ਤੁਹਾਨੂੰ ਫੇਰ ਕਹਿਣਾ ਵੀ ਇਸ ਵਿੱਚ ਮੇਰਾ ਕੋਈ ਗਲਤ ਇਰਾਦਾ ਨਹੀਂ ਸੀ।
ਸਰਦਾਰ ਜੀ, ਜੇ ਕੋਈ ਕੰਮ ਹੁੰਦਾ ਤੁਸੀਂ ਮੈਨੂੰ ਲੈ ਕੇ ਜਾਂਦੇ, ਮੈਂ ਤੁਹਾਡੇ ਨਾਲ ਚੱਲਦਾ।
ਹਾਂਜੀ ਹਾਂਜੀ।
ਭਾਈ ਸਾਹਿਬ, ਮੈਨੂੰ ਸਮਝ ਹੀ ਨਹੀਂ ਲੱਗੀ ਵੀ ਮੈਂ ਕੀ ਕਰਾਂ। ਤੁਹਾਨੂੰ ਦੱਸ ਰਿਹਾ, ਮੇਰੇ ਦਿਲ ਨੇ ਕਿਹਾ ਮੈਨੂੰ ਜਾਣਾ ਚਾਹੀਦਾ ਤੇ ਮੈਂ ਚਲਾ ਗਿਆ।
ਬਸ ਸਰਦਾਰ ਜੀ, ਅੱਜ ਤੁਸੀਂ ਜੋ ਗਲਤੀ ਕੀਤੀ ਹੈ ਨਾ, ਅੱਜ ਤੋਂ ਬਾਅਦ ਇਹ ਗਲਤੀ ਨਹੀਂ ਹੋਣੀ ਚਾਹੀਦੀ।
ਨਹੀਂ ਹੋਊਗੀ ਭਾਬੀ ਜੀ।
ਠੀਕ ਆ ਸਰਦਾਰ ਜੀ, ਦਿਮਾਗ 'ਚ ਪਾ ਲਓ ਗੱਲ ਇਹ।
ਭਾਈ ਸਾਹਿਬ, ਮੈਂ ਸਮਝਦਾ, ਆਪਣਾ Muslim ਤੇ ਸਿੱਖਾਂ ਦਾ ਤਾਂ ਵੈਸੇ ਹੀ ਬਹੁਤ ਰੌਲਾ ਚੱਲਦਾ, ਤੇ ਮੈਂ ਤੁਹਾਡੀ ਬੇਇੱਜ਼ਤੀ ਨਹੀਂ ਕਰਾਉਂਦਾ।
ਸਰਦਾਰ ਜੀ, ਇਸੇ ਕਰਕੇ ਕਹਿ ਰਹੀ ਹਾਂ ਨਾ, ਪ੍ਰੇਮ ਨਾਲ ਰਹੋ। ਤੁਸੀਂ ਸਾਡੇ ਮਹਿਮਾਨ ਹੋ, ਤੁਹਾਡੀ ਸੇਵਾ ਕਰਨਾ ਸਾਡਾ ਫਰਜ਼ ਹੈ, ਪਰ ਇਹੋ ਜਿਹੀ ਗਲਤੀ ਨਹੀਂ ਕਰਨੀ ਤੁਸੀਂ।
ਜਿਹਦੇ ਨਾਲ ਸਾਡੀ ਬਦਨਾਮੀ ਹੋ ਜੇ, ਇਹੋ ਜਿਹਾ ਕੰਮ ਨਹੀਂ ਕਰਨਾ ਸਰਦਾਰ ਜੀ ਕੋਈ ਤੁਸੀਂ।
ਠੀਕ ਹੈ ਭਾਈ ਸਾਹਿਬ, ਨਹੀਂ ਕਰੂੰਗਾ।
ਠੀਕ ਹੈ ਸਰਦਾਰ ਜੀ, ਤੁਸੀਂ ਬੈਠੋ, ਮੈਂ ਖਾਣਾ ਤਿਆਰ ਕਰਦੀ ਹਾਂ।
ਬੈਠੋ ਜੀ। ਕੋਈ ਗੱਲ ਨਹੀਂ ਸਰਦਾਰ ਜੀ, ਤੁਸੀਂ ਗੱਲ ਦਿਲ ਤੇ ਨਾ ਲਾਓ। ਨਾਲੇ ਇੱਕ ਗੱਲ ਹੋਰ, ਇਹ ਤਾਂ ਬਾਬਾ ਉੱਥੇ ਕੋਈ ਹੈ ਨਹੀਂ ਸੀ ਆਪਣੇ ਆਂਢ ਗੁਆਂਢ ਦਾ, ਨਹੀਂ ਗੱਲ ਵੱਧ ਜਾਣੀ ਸੀ। ਠੀਕ ਹੈ ਨਾ? ਅੱਗੇ ਤੋਂ ਕਿਤੇ ਵੀ ਜਾਣਾਗਾ ਜਾਂ ਤਾਂ ਮੈਨੂੰ ਪੁੱਛ ਕੇ ਜਾਣਾ, ਨਹੀਂ ਮੈਨੂੰ ਨਾਲ ਲੈ ਕੇ ਜਾਣਾ।
ਠੀਕ ਹੈ ਬਾਈ ਜੀ।
ਠੀਕ ਹੈ ਸਰਦਾਰ ਜੀ, ਮੈਂ ਲਿਆਉਣਾ ਤੁਹਾਡੇ ਖਾਤਰ ਖਾਣਾ, ਬੈਠੋ ਤੁਸੀਂ।
ਤੁਹਾਨੂੰ ਕੀ ਦੱਸਾਂ ਬਾਈ ਜੀ, ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਵੀ ਮੈਂ ਉਸ ਵੱਲ ਕਿਉਂ ਖਿੱਚਿਆ ਜਾਂਦਾ। ਕਦੇ ਸੁਪਨੇ 'ਚ, ਕੀ ਦੱਸਾਂ ਬਾਈ ਜੀ, ਮੈਨੂੰ ਖੁਦ ਨੂੰ ਨਹੀਂ ਸਮਝ ਆਉਂਦਾ ਵੀ ਮੈਨੂੰ ਹੋਇਆ ਕੀ ਹੈ। ਤਾਂ ਮੈਨੂੰ ਸੁਪਨੇ 'ਚ ਨਹੀਂ ਚੈਨ ਆਉਣ ਦਿੰਦੀ, ਅੱਜ ਤਾਂ ਮੇਰੇ ਸਾਹਮਣੇ ਆ ਗਈ ਸੀ ਤੇ ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਕਿਵੇਂ ਉਹਦੇ ਵੱਲ ਖਿੱਚਿਆ ਗਿਆ।
ਅੱਬਾ ਜਾਨ, ਸਲਾਮ।
ਬੇਟੇ, ਪਵਾ ਲਿਆ ਦੁੱਧ?
ਹਾਂਜੀ ਅੱਬਾ। ਅੰਮੀ ਕਿੱਥੇ ਨੇ?
ਉਹ ਤਾਂ ਆਪਣੇ ਗੁਆਂਢੀਆਂ ਦੇ ਗਏ ਹੋਏ ਨਾਲ ਕੰਮਿਆਂ ਦੇ।
ਅੱਛਾ, ਤੁਸੀਂ ਰੋਟੀ ਖਾ ਲਈ?
ਮੈਂ ਰੋਟੀ ਖਾ ਲਈ ਸੀਗੀ।
ਠੀਕ ਆ। ਅੱਬਾ, ਮੈਂ ਨਾ ਕੁਛ ਪੁੱਛਣਾ ਸੀ।
ਪੁੱਛੋ ਪੁੱਤ।
ਮੈਂ ਨਾ ਸ਼ਾਮ ਨੂੰ 4 ਵਜੇ ਪੀਰਖਾਨੇ ਜਾਣਾ ਦੁਆ ਕਰਨ, ਜਾ ਆਵਾਂ?
ਅੱਗੇ ਤਾਂ ਬੇਟੇ ਤੂੰ ਗਿਆ ਨੀਗਾ, ਅੱਜ ਕਿਵੇਂ?
ਅੱਬਾ, ਅੱਜ ਨਾ ਬਹੁਤ ਦਿਲ ਕਰ ਰਿਹਾ।
ਚੱਲ ਜਾਇਓ ਬੇਟੇ, ਕੋਈ ਨਾ।
ਬਸ ਮੈਂ ਜਾਣ ਆਉਣੀ ਕਰਨੀ ਆ, ਜਲਦੀ ਮੁੜ ਆਉਂਗੀ।
ਠੀਕ ਹੈ ਬੇਟੇ। ਤੇ ਤੂੰ ਰੋਟੀ ਖਾ ਲਈ?
ਮੈਂ ਨਾ ਬਸ ਜਾ ਕੇ ਖਾਣੀ ਆ ਕੇ।
ਚਲੋ ਖਾ ਲਓ ਰੋਟੀ।
ਜਦੋਂ ਅੰਮੀ ਆ ਕੇ ਮੈਨੂੰ ਦੱਸ ਦਿਓ।
ਠੀਕ ਹੈ, ਠੀਕ ਹੈ, ਦੱਸ ਦੇ।
ਮਾਫ ਕਰਿਓ ਅੱਬਾ, ਮੈਂ ਤੁਹਾਨੂੰ ਪਹਿਲੀ ਵਾਰ ਝੂਠ ਬੋਲਿਆ, ਪਰ ਮੈਂ ਇਹ ਸਭ ਜਾਣਬੁੱਝ ਕੇ ਨਹੀਂ ਕਰਨਾ ਚਾਹੁੰਦੀ ਸੀ। ਮੈਨੂੰ ਖੁਦ ਨੂੰ ਨਹੀਂ ਸਮਝ ਆ ਰਹੀ ਕਿ ਮੈਂ ਆਪਣੇ ਦਿਲ ਦੀ ਸੁਣਾਂ ਕਿ ਆਪਣੇ ਦਿਮਾਗ ਦੀ। ਸਰਦਾਰ ਸਾਹਿਬ ਨੇ ਮੈਨੂੰ ਪੁੱਛਿਆ ਤਾਂ ਸੀ ਕਿ ਤੂੰ ਉਹੀ ਹੈ ਨਾ ਜਿਹੜੀ ਮੇਰੇ ਸੁਪਨਿਆਂ 'ਚ ਆਉਂਦੀ ਆ। ਮੈਨੂੰ ਸਮਝ ਨਹੀਂ ਆਉਂਦੀ ਮੈਂ ਉਹਨਾਂ ਨੂੰ ਸੱਚ ਦੱਸਾਂ ਕਿ ਝੂਠ, ਪਰ ਝੂਠ ਤਾਂ ਮੈਂ ਬੋਲ ਵੀ ਨਹੀਂ ਸਕਦੀ। ਜੀ ਤਾਂ ਮੇਰਾ ਵੀ ਬਹੁਤ ਕਰਦਾ ਕਿ ਮੈਂ ਉਹਨਾਂ ਨਾਲ ਆਪਣੇ ਸਾਰੇ ਦਿਲ ਦੀ ਗੱਲਾਂ ਕਰਾਂ ਤੇ ਉਹਨਾਂ ਨੂੰ ਮਿਲ ਕੇ ਆਵਾਂ, ਪਰ ਜਿਹੜਾ ਸਾਡੇ 'ਚ ਫਾਸਲਾ ਹੈ, ਉਹ ਕਦੇ ਪੂਰਾ ਨਹੀਂ ਹੋ ਸਕਦਾ। ਸਾਡਾ ਮੇਲ ਸ਼ਾਇਦ ਕਦੇ ਹੋਣਾ ਨਹੀਂ। ਮੈਂ ਇਹ ਝੂਠੇ ਹੀ ਸੁਪਨੇ ਸੋਚੀ ਜਾਂਦੀ ਹਾਂ, ਸ਼ਾਇਦ ਮੇਰੇ ਲਈ ਗਲਤ ਆ। ਪਹਿਲਾਂ ਜੋ ਤਵੇ ਲੱਗੇ ਹੋਏ ਨੇ ਮੁਸਲਮਾਨ ਤੇ ਸਿੱਖ ਤੇ, ਪਹਿਲਾਂ ਮੈਨੂੰ ਇਹ ਮਿਟਾਉਣੇ ਚਾਹੀਦੇ ਆ ਤੇ ਸਾਡੇ ਆਪਸੀ ਰਿਸ਼ਤਿਆਂ 'ਚ ਤਾਂ ਹੀ ਸਾਂਝ ਵਧੂਗੀ ਜੇ ਮੁਸਲਮਾਨ ਤੇ ਸਿੱਖਾਂ 'ਚ ਵਧੂਗੀ, ਤਾਂ ਹੀ ਸਾਡਾ ਮੇਲ ਹੋ ਸਕਦਾ। ਨਹੀਂ ਤਾਂ ਸ਼ਾਇਦ ਅੱਬਾ ਤੋਂ ਵੀ ਮੈਨੂੰ ਕੁੱਟ ਹੀ ਪੈਣੀ ਆ। ਬਾਕੀ ਸਭ ਤਾਂ ਮੈਂ ਰੱਬ ਤੇ ਛੱਡ ਦਿੰਦੀ ਆ, ਜੋ ਉਹਦੀ ਮਰਜ਼ੀ। ਸ਼ਾਇਦ ਅੰਮੀ ਆ ਗਈ।
ਹੀਰ, ਮੈਨੂੰ ਪੂਰਾ ਯਕੀਨ ਸੀ ਕਿ ਤੂੰ ਮੈਨੂੰ ਮਿਲਣ ਪੱਕਾ ਆਏਂਗੀ।
ਤੁਸੀਂ ਮੇਰੀ ਉਡੀਕ ਕਰ ਰਹੇ ਸੀ?
ਹੁਣ ਤਾਂ ਮੈਨੂੰ ਬਸ ਸਵੇਰੇ ਸ਼ਾਮ ਤੇਰੀ ਹੀ ਉਡੀਕ ਰਹਿੰਦੀ ਆ।
ਪਰ ਮੈਨੂੰ ਨਹੀਂ ਲੱਗਦਾ ਕਿ ਇਸ ਸਭ ਗੱਲਾਂ ਦਾ ਕੋਈ ਫਾਇਦਾ, ਕਿਉਂਕਿ ਆਪਣਾ ਮੇਲ ਕਦੇ ਨਹੀਂ ਹੋ ਸਕਦਾ।
ਐ ਕਿਉਂ ਕਹਿੰਦੀ ਆ ਹੀਰ? ਆਪਣਾ ਮੇਲ ਹੋਊਗਾ।
ਕਿਵੇਂ? ਨਾ ਤਾਂ ਕੋਈ ਆਪਣੀ ਜਾਤ ਸੇਮ ਹੈ ਤੇ ਨਾ ਹੀ ਧਰਮ।
ਮੈਨੂੰ ਪਤਾ, ਪਰ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਇਹਦਾ ਵੀ ਕੋਈ ਹੱਲ ਕੱਢੂੰਗਾ।
ਕੀ ਹੱਲ ਕੱਢੇਗਾ? ਤੂੰ ਤਾਂ ਪੰਜਾਬ ਤੋਂ ਆਇਆ, ਤੇਰੇ ਘਰ ਦੇ ਅਪਣਾ ਲੈਣਗੇ ਕਿਸੇ Muslim ਕੁੜੀ ਨੂੰ? ਨਹੀਂ ਨਾ?
ਅਪਣਾ ਲੈਣਗੇ, ਉਹ ਸਭ ਤੂੰ ਮੇਰੇ ਤੇ ਛੱਡ ਦੇ। ਬਸ ਮੇਰੇ ਲਈ ਤਾਂ ਇਹੀ ਬਹੁਤ ਵੱਡੀ ਗੱਲ ਆ ਵੀ ਤੂੰ ਮੇਰੇ ਕਹੇ ਤੇ ਮੈਨੂੰ ਮਿਲਣ ਆ ਗਈ। ਤੇ ਮੈਂ ਜਾਣਨਾ ਚਾਹੁੰਦਾ, ਤੇਰੇ ਦਿਲ 'ਚ ਮੇਰੇ ਲਈ ਕੁਛ ਹੈ?
ਯਾਰ, ਉਹ ਸਭ ਮੈਨੂੰ ਨਹੀਂ ਪਤਾ, ਪਰ ਮੈਨੂੰ ਇੰਨਾ ਜ਼ਰੂਰ ਲੱਗਦਾ ਕਿ ਮੈਂ ਸੋਚਦੀ ਜ਼ਰੂਰ ਹਾਂ ਤੇਰੇ ਬਾਰੇ, ਮੈਨੂੰ ਤੇਰੇ ਖਿਆਲ ਆਉਂਦੇ ਨੇ, ਬਸ ਉਸੇ ਕਰਕੇ ਹੀ ਮੈਂ ਤੈਨੂੰ ਇੱਥੇ ਮਿਲਣ ਵੀ ਆਈ ਹਾਂ।
ਫਿਰ ਤੈਨੂੰ ਡਰ ਕਿਸ ਚੀਜ਼ ਦਾ? ਦੇਖ, ਆਪਾਂ ਕੋਈ ਭੱਜ ਕੇ ਵਿਆਹ ਨਹੀਂ ਕਰਵਾਉਣਾ, ਸਭ ਕੁਝ ਘਰਦਿਆਂ ਦੀ ਮਰਜ਼ੀ ਨਾਲ ਹੀ ਕਰਵਾਵਾਂਗੇ। ਮੈਂ ਸਭ ਕੁਝ ਸੋਚ ਰੱਖਿਆ, ਮੈਨੂੰ ਤਾਂ ਖੁਦ ਨੂੰ ਨਹੀਂ ਪਤਾ ਲੱਗਦਾ ਵੀ ਮੈਂ ਕੀ ਕਰ ਰਿਹਾ।
ਉਹੀ ਤਾਂ ਰੌਲਾ ਹੈ, ਘਰਦਿਆਂ ਨੇ ਨਹੀਂ ਮੰਨਣਾ। ਤੇਰੇ ਘਰ ਦੇ ਬੇਸ਼ੱਕ ਮੰਨ ਜਾਣ, ਪਰ ਮੇਰੇ ਘਰ ਦੇ ਨਹੀਂ। ਉਹ ਤਾਂ ਤੈਨੂੰ ਜਾਣਦੇ ਵੀ ਨਹੀਂ। ਉਹ ਕੀ ਸੋਚਣਗੇ ਕਿ ਮੈਂ ਇੱਕ ਪੰਜਾਬੀ ਮੁੰਡੇ ਨੂੰ ਪਿਆਰ ਕਰਦੀ ਹਾਂ। ਹਾਲਾਂਕਿ ਤੂੰ ਚੰਗਾ, ਤੂੰ ਮਾੜਾ ਵੀ ਨਹੀਂ, ਪਰ
ਤੂੰ ਫਿਕਰ ਨਾ ਕਰ, ਉਹ ਮੈਨੂੰ ਮਿਲਣਗੇ ਵੀ ਤੇ ਪਸੰਦ ਵੀ ਕਰਨਗੇ। ਮੈਂ ਸਭ ਕੁਝ ਸੋਚ ਰੱਖਿਆ। ਨਾਲੇ ਆਪਾਂ ਕਦੋਂ ਤੱਕ ਸੋਚੀ ਜਾਵਾਂਗੇ ਕਿ ਇੱਕ ਸਿੱਖ ਤੇ ਇੱਕ Muslim ਆਪਸ 'ਚ ਵਿਆਹ ਨਹੀਂ ਕਰਵਾ ਸਕਦੇ?
ਬਸ ਆਪਾਂ ਹੁਣ ਦੋਨਾਂ ਨੂੰ ਇੱਕ ਹੀ ਕਰਨਾ।
ਇਹ ਰੀਤ ਤਾਂ ਪੁਰਾਣੀ ਆ, ਆਪਾਂ ਕਿਹੜਾ ਨਵੇਂ ਆਂਗੇ? ਪਹਿਲਾਂ ਤੋਂ ਹੀ ਇਹ ਕੁਝ ਚੱਲਦਾ ਆ ਰਿਹਾ, ਤੂੰ ਕਿੱਥੇ ਬਦਲ ਦੇਂਗਾ ਇਹ ਸਭ?
ਕੋਈ ਗੱਲ ਨਹੀਂ, ਮੈਨੂੰ ਮੇਰੇ ਵਾਹਿਗੁਰੂ ਤੇ ਪੂਰਾ ਭਰੋਸਾ ਗਾ, ਉਹ ਸਭ ਕੁਝ ਠੀਕ ਕਰ ਦੂਗਾ। ਪਰ ਇੱਕ ਗੱਲ ਹੋਰ ਯਾਰ, ਤੂੰ ਦਿਨ ਰਾਤ ਮੇਰੇ ਸੁਪਨਿਆਂ 'ਚ ਆ ਕੇ ਚਲੀ ਜਾਂਦੀ ਆ ਤੇ ਮੈਂ ਤੇਰਾ ਚਿਹਰਾ ਵੀ ਨਹੀਂ ਦੇਖ ਪਾਇਆ। ਕੀ ਤੂੰ ਮੈਨੂੰ ਆਪਣਾ ਚਿਹਰਾ ਦਿਖਾ ਸਕਦੀ ਹੈ?
ਨਹੀਂ, ਸਾਡੇ ਰਿਵਾਜ ਆ, ਮੈਂ ਨਿਕਾਹ ਤੋਂ ਪਹਿਲਾਂ ਚਿਹਰਾ ਨਹੀਂ ਦਿਖਾ ਸਕਦੀ। ਤੂੰ ਦੇਖ ਲਾ ਹੁਣ ਤੈਨੂੰ ਇਸ ਚਿਹਰੇ ਨਾਲ ਪਿਆਰ ਆ ਕਿ ਮੇਰੇ ਨਾਲ?
ਨਹੀਂ ਨਹੀਂ ਨਹੀਂ, ਉਹ ਗੱਲ ਨਹੀਂ ਹੈ। ਮੈਨੂੰ ਤਾਂ ਤੇਰੇ ਨਾਲ ਪਿਆਰ ਹੈ, ਤੇਰੇ ਚਿਹਰੇ ਨਾਲ ਨਹੀਂ। ਜਿੱਥੇ ਇੰਨਾ ਟਾਈਮ ਉੱਥੇ ਹੋਰ ਸਹੀ, ਪਰ ਦੇਖ।
ਫਿਰ ਬਸ ਜੇ ਤੂੰ ਮੈਨੂੰ ਪਿਆਰ ਕਰਦਾ ਤਾਂ ਉਡੀਕ ਕਰ ਲਾ, ਜੇ ਆਪਣੀ ਕਿਸਮਤ 'ਚ ਵਿਆਹ ਲਿਖਿਆ ਹੋਇਆ ਤਾਂ ਹੋ ਜਾਊਗਾ, ਤੇ ਫਿਰ ਸ਼ਾਇਦ ਤੂੰ ਮੇਰਾ ਚਿਹਰਾ ਵੀ ਵੇਖ ਲੈ।
ਹਾਂ, ਉਡੀਕ ਹੀ ਤਾਂ ਕਰ ਰਿਹਾ ਕਦੋਂ ਦਾ, ਪਰ ਤੂੰ ਮੈਨੂੰ ਮਿਲਣ ਤਾਂ ਆਇਆ ਕਰੇਂਗੀ ਨਾ?
ਪਤਾ ਨਹੀਂ, ਮੈਂ ਕੁਛ ਨਹੀਂ ਕਹਿ ਸਕਦੀ। ਮੈਂ ਅੱਬੂ ਨੂੰ ਹੁਣ ਵੀ ਝੂਠ ਬੋਲ ਕੇ ਆਈ ਹਾਂ ਕਿ ਮੈਂ ਪੀਰਖਾਨੇ ਦੁਆ ਕਰਨ ਆਈ ਹਾਂ। ਮੇਰੇ ਦਿਲ ਨੇ ਬਸ ਮੈਨੂੰ ਰੋਕਿਆ ਨਹੀਂ ਹੈਗਾ, ਮੈਂ ਮਜਬੂਰ ਹੋ ਕੇ ਆਈ ਹਾਂ। ਹੁਣ ਮੈਨੂੰ ਜਾਣਾ ਚਾਹੀਦਾ।
ਫਿਰ ਥੋੜਾ ਟਾਈਮ ਤਾਂ ਹੋਰ ਰੁਕ ਜਾ ਯਾਰ, ਤੂੰ ਤਾਂ ਸੁਪਨੇ 'ਚ ਵੀ ਚਲੀ ਜਾਂਦੀ ਆ।
ਨਹੀਂ, ਕਿਸੇ ਨੇ ਵੇਖ ਲਿਆ ਪੰਗਾ ਹੋ ਜਾਊਗਾ। ਜੇ ਕਿਸਮਤ 'ਚ ਹੋਇਆ ਤਾਂ ਫਿਰ ਮਿਲਾਂਗੇ।
ਸਰਦਾਰ ਜੀ, ਆਹ ਕੀ ਕਰਤੂਤ ਕਰੀ ਜਾਂਦੇ ਹੋ ਤੁਸੀਂ? ਨਾਲੇ ਮੇਰੀ ਗੱਲ ਸੁਣੋ, ਅੱਜ ਤੁਸੀਂ ਇੱਥੇ ਖੜਾ ਰੱਖੀ ਹੈ ਕੁੜੀ, ਕੱਲ ਉੱਥੇ ਖੜੀ ਸੀ, ਕੀ ਗੱਲ ਹੈਗੀ?
ਉਹ ਬਾਈ ਜੀ।
ਗੱਲ ਸੁਣੋ ਮੇਰੀ ਸਿੱਧੀ ਇੱਕ। ਨਾਲੇ ਤੁਸੀਂ ਮੇਰੇ ਵੱਡੇ ਭਾਈ ਦਾ ਫਾਇਦਾ ਚੱਕ ਲਿਆ, ਜੇ ਉਹ ਨਹੀਂ ਹੈਗਾ ਮੈਂ ਤਾਂ ਹੈਗਾਗਾ। ਕੀ ਗੱਲ ਕੀ ਸੀ ਇਹ? ਸਰਦਾਰ ਜੀ, ਆਹ ਤੁਹਾਡੇ ਮੂਹਰੇ ਬੰਨੇ ਹੱਥ ਤੇ ਆਪਦਾ ਬੋਰੀਆ ਬਿਸਤਰਾ ਬੰਨੋ ਤੇ ਚਲੇ ਜਾਓ ਸਾਡੇ ਘਰੋਂ, ਕਿਤੇ ਹੋਰ ਕਲੇਸ਼ ਨਾ ਖੜਾ ਹੋ ਜੇ।
ਬਾਈ ਜੀ, ਮੈਨੂੰ ਮੇਰੀ ਗੱਲ ਕਰਨ ਦਾ।
ਨਹੀਂ ਸਰਦਾਰ ਜੀ, ਬਹੁਤ ਸੁਣੇ ਹੋਣੀਆਂ ਗੱਲਾਂ, ਅੱਲਾ ਦੇ ਵਾਸਤੇ ਸਾਡੇ ਘਰੋਂ ਚਲੇ ਜਾਓ ਪਲੀਜ਼।
ਭਾਈਜਾਨ, ਬੜੇ ਭਾਈਜਾਨ ਨੂੰ ਤਾਂ ਆ ਜਾਣ ਦੋ।
ਨਹੀਂ ਭਾਬੀ ਜਾਨ, ਇਹਨੂੰ ਇੱਥੇ ਬਸ ਚਲੇ ਹੀ ਜਾਣ ਦੇ।
ਸਹੀ ਗੱਲ ਹੈ ਭਾਈਜਾਨ, ਸਰਦਾਰ ਜੀ ਦਾ ਚਲੇ ਜਾਣਾ ਹੀ ਬਿਹਤਰ ਹੈ।
ਜੇ 2-4 ਦਿਨ ਇਹ ਹੋਰ ਰਿਹਾ ਤਾਂ ਆਪਣੀ ਆਂਢ ਗੁਆਂਢ ਚ ਬੇਇੱਜ਼ਤੀ ਕਰਾ ਕੇ ਜਾਊ।
ਸਹੀ ਗੱਲ ਹੈ ਭਾਈਜਾਨ।
ਸਰਦਾਰ ਸਾਹਿਬ, ਕਿੱਧਰ ਨੂੰ?
ਹਾਂਜੀ ਭਾਈ ਸਾਹਿਬ, ਪਛਾਣਿਆ ਨਹੀਂ ਮੈਂ ਤੁਹਾਨੂੰ।
ਲੈ ਯਾਰ ਦੱਸ, ਪਛਾਣਨ ਦੀ ਕੀ ਲੋੜ ਆ? ਮੈਂ ਕਿਹਾ ਪੰਜਾਬੀ ਭਰਾ ਤੁਰੇ ਜਾਂਦਾ, ਬੁਲਾ ਲਈਏ। ਕਿੱਥੋਂ?
ਅੱਛਾ, ਮੈਂ ਮਾਨਸਾ ਤੋਂ।
ਅੱਛਾ, ਤੇ ਮੈਂ ਵੀ ਮਾਨਸੇ ਤੋਂ ਹੀ ਆ। ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਜੀ ਲੱਲੂਆਣਾ।
ਅੱਛਾ, ਉਹ ਨਾਲ ਨਹੀਂ ਯਾਰ ਕੋਟ ਧਰਮ, ਮੈਂ ਵੀ ਉੱਥੋਂ ਦਾ ਹੀ ਆ।
ਅੱਛਾ ਅੱਛਾ।
ਹਾਂ, ਤੁਸੀਂ ਪੜ੍ਹਦੇ ਹੋਗੇ ਫਿਰ ਇੱਥੇ?
ਹਾਂਜੀ, ਮੈਂ ਕੋਰਸ ਲਈ ਆਇਆ ਸੀ ਇੱਥੇ।
ਅੱਛਾ। ਅੱਛਾ, ਕਿੱਥੇ ਰਹਿੰਦੇ ਸਰਦਾਰ ਸਾਹਿਬ ਫਿਰ? ਓ ਯਾਰ, ਮਾਨਸਾ ਵਾਲੇ ਨੇ ਢਿੱਲੇ ਥੋੜੀ ਹੁੰਦੇ ਆ। ਕਿੱਥੇ ਰਹਿੰਦੇ ਹੋ?
ਉਹ ਗੱਲ ਨਹੀਂ ਹੈ ਬਾਈ, ਪਹਿਲਾਂ ਤਾਂ ਮੈਂ ਖਾਨ ਸਾਹਿਬ ਕੋਲੇ ਰਹਿੰਦਾ ਸੀਗਾ, ਮੇਰੇ ਦੋਸਤ ਸੀ ਉਹ।
ਰਹਿੰਦਾ ਸੀ, ਹੁਣ ਕੀ ਹੋਇਆ?
ਉਹ ਬਸ ਕੁਛ ਮਸਲਾ ਜਿਹਾ ਹੋ ਗਿਆ, ਬਸ ਹੁਣ ਮੈਂ ਘਰ ਦੇਖਦਾ ਹੋਰ ਰਹਿਣ ਵਾਸਤੇ।
ਓ ਯਾਰ ਦੱਸ, ਪੰਜਾਬੀ ਭਰਾ ਦੇ ਹੁੰਦੇ ਤੈਨੂੰ ਹਜੇ ਵੀ ਘਰ ਵੇਖਣ ਦੀ ਲੋੜ ਪਊ? ਦੇਣ ਵਾਲਾ ਰੱਬ ਆ ਯਾਰ, ਤੈਨੂੰ ਸਿੱਧੀ ਗੱਲ ਦੱਸਾਂ, ਇੱਕ ਕਮਰਾ ਜੇ ਟਾਈਮ ਟਪਾ ਸਕਦਾ ਤੇ ਆ ਜਾ।
ਉਹ ਨਹੀਂ ਨਹੀਂ ਬਾਈ, ਤੂੰ ਕਾਹਨੂੰ ਤਕਲੀਫ ਕਰਦਾ?
ਓਏ ਆ ਜਾ, ਕਿਉਂ ਐ ਸੰਗਦਾ? ਚੱਲ ਆ ਚੱਲੀਏ।
ਚੱਲ ਠੀਕ ਆ ਬਾਈ।
ਯਾਰ ਬਾਈ, ਗੱਲ ਕੀ ਹੋਈ ਆ? ਤੂੰ ਦਿਲੋਂ ਖੁਸ਼ ਨਹੀਂ ਲੱਗਦਾ। ਕਿਵੇਂ, ਕੋਈ ਕਿਰਾਏ ਕਰੂਏ ਦਾ ਚੱਕਰ ਸੀ?
ਨਹੀਂ ਬਾਈ, ਉਹ ਮਕਾਨ ਕਿਰਾਏ ਦਾ ਨਹੀਂ ਸੀ, ਉਹ ਤਾਂ ਮੇਰੇ ਯਾਰ ਦਾ ਘਰ ਸੀ।
ਯਾਰ ਫਿਰ ਵੀ ਕੱਢਤਾ ਤੈਨੂੰ?
ਨਹੀਂ ਨਹੀਂ, ਕੱਢਿਆ ਨਹੀਂ ਬਾਈ, ਅਸਲ 'ਚ ਉਹ ਗਲਤਫਹਿਮੀ ਦਾ ਸ਼ਿਕਾਰ ਹੋ ਗਏ।
ਗਲਤ ਫਹਿਮੀ? ਕਾਹਦੀ ਗਲਤ ਫਹਿਮੀ?
ਤੈਨੂੰ ਮੈਂ ਦੱਸਦਾ ਬਾਈ, ਜਿੱਥੇ ਮੈਂ ਰਹਿੰਦਾ ਸੀ ਨਾ, ਆਹ ਗੱਲ ਸੀ ਬਾਈ।
ਯਾਰ ਕੀ ਨਾਂ ਦੱਸਿਆ ਸੀ ਭਲਾ ਉਹਦਾ?
ਹੀਰ।
ਹੀਰ? ਯਾਰ ਉਹ ਕੁੜੀ ਤਾਂ ਆਪਣੇ ਬਾਰ ਮੂਹਰੋਂ ਟੱਪਦੀ ਹੁੰਦੀ ਆ। ਪਰ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਆਪਾਂ ਕਰਦੇ ਆਂ ਫਿਰ ਗੱਲ, ਤੂੰ ਆਰਾਮ ਕਰ।
ਠੀਕ ਹੈ ਬਾਈ, ਧੰਨਵਾਦ ਤੇਰਾ ਜਿਹੜਾ ਤੂੰ ਮੈਨੂੰ ਸਹਾਰਾ ਦਿੱਤਾ।
ਕੋਈ ਨਹੀਂ ਬਾਈ, ਤੂੰ ਆਰਾਮ ਕਰ, ਆਪਾਂ ਫਿਰ ਗੱਲ ਕਰਦੇ ਆਂ।
ਭਾਬੀ ਜਾਨ, ਭਾਬੀ ਜਾਨ।
ਹਾਂ ਹੀਰ।
ਉਹ ਲੱਸੀ ਪਵਾਉਣੀ ਸੀ।
ਹੀਰ, ਜਿਸ ਨੂੰ ਤੂੰ ਦੇਖ ਰਹੀ ਹੈ ਨਾ, ਉਹ ਇੱਥੋਂ ਚਲਾ ਗਿਆ।
ਨਹੀਂ ਭਾਬੀ ਜਾਨ, ਮੈਂ ਕਿਹਨੂੰ ਵੇਖ ਰਹੀ ਹਾਂ? ਕਿਸੇ ਨੂੰ ਨਹੀਂ।
ਹੀਰ, ਐਨੀ ਭੋਲੀ ਨਾ ਬਣ, ਮੈਨੂੰ ਸਾਰੀ ਗੱਲ ਦੀ ਸਮਝ ਆ ਵੀ ਉਸ ਦਿਨ ਤੇਰੇ ਨਾਲ ਕੀ ਹੋਇਆ ਸੀ। ਤੂੰ ਸਰਦਾਰ ਜੀ ਨੂੰ ਦੇਖ ਰਹੀ ਹੈ ਨਾ?
ਨਹੀਂ ਭਾਬੀ, ਇਹ ਤੁਸੀਂ ਕੀ ਕਹਿ ਰਹੇ ਹੋ? ਮੈਂ ਤਾਂ ਕਿਸੇ ਨੂੰ ਨਹੀਂ ਲੱਭ ਰਹੀ, ਤੁਸੀਂ ਗਲਤ ਸਮਝ ਰਹੇ ਹੋਵੋਗੇ।
ਹੀਰ, ਹੁਣ ਤਾਂ ਪਾਣੀ ਸਿਰ ਉੱਪਰ ਦੀ ਲੰਘ ਗਿਆ ਸੀ ਤੇ ਸਰਦਾਰ ਜੀ ਨੂੰ ਇੱਥੋਂ ਭੇਜਣੀ ਬਿਹਤਰ ਸਮਝਿਆ ਸੀ। ਬਸ ਉਹ ਹੁਣ ਇੱਥੋਂ ਚਲਾ ਗਿਆ, ਵਾਪਸ ਨਹੀਂ ਆਉਂਦਾ ਕਦੇ ਵੀ।
ਪਰ ਇਹੋ ਜਿਹਾ ਕੁਛ ਨਹੀਂ ਸੀ, ਅਸੀਂ ਤਾਂ ਕੁਛ ਇਹੋ ਜਿਹਾ ਸੋਚਿਆ ਵੀ ਨਹੀਂ। ਮੈਂ ਤੁਹਾਨੂੰ ਕਿਵੇਂ ਸਮਝਾਵਾਂ?
ਦੇਖ ਹੀਰ, ਮੈਂ ਸਾਰੀ ਗੱਲ ਸਮਝ ਚੁੱਕੀ ਆ। ਇਹ ਤੋਂ ਪਹਿਲਾਂ ਕਿ ਸਾਡੀ ਇੱਜ਼ਤ ਰੁਲਦੀ, ਸਾਡਾ ਨੱਕ ਨੀਵਾਂ ਹੁੰਦਾ, ਅਸੀਂ ਉਹਨੂੰ ਇੱਥੋਂ ਭੇਜ ਹੀ ਦਿੱਤਾ।
ਪਰ ਨਾ ਉਹਦੇ ਖਿਆਲ 'ਚ ਇਹ ਕੁਛ ਸੀ ਤੇ ਨਾ ਮੇਰੇ, ਕਿ ਅਸੀਂ ਕਿਸੇ ਦੀ ਇੱਜ਼ਤ ਰੋਲਣੀ ਹੈ। ਮੈਂ ਤਾਂ ਕਦੇ ਉਹਨੂੰ ਮਿਲੀ ਵੀ ਨਹੀਂ।
ਹੀਰ, ਇਹ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ। ਜਦੋਂ ਕਿਸੇ ਦੀ ਇੱਜ਼ਤ ਰੁਲਦੀ ਹੈ ਨਾ, ਤਾਂ ਬਾਅਦ ਚ ਪਤਾ ਲੱਗਦਾ।
ਭਾਬੀ, ਤੁਸੀਂ ਸੱਚੀ ਮੈਨੂੰ ਗਲਤ ਸਮਝ ਰਹੇ ਹੋ, ਮੇਰਾ ਇਹੋ ਜਿਹਾ ਕੋਈ ਇਰਾਦਾ ਨਹੀਂ ਸੀ।
ਇਰਾਦਾ ਕਿਸੇ ਦਾ ਨਹੀਂ ਹੁੰਦਾ। ਇਹ ਤਾਂ ਸਰਦਾਰ ਜੀ ਵੀ ਕਹਿ ਰਿਹਾ ਸੀ ਕਿ ਮੈਨੂੰ ਕੁਝ ਨਹੀਂ ਸਮਝ ਆ ਰਿਹਾ, ਪਰ ਜੋ ਸਾਨੂੰ ਤੇ ਭਾਈਜਾਨ ਨੂੰ ਸਮਝ ਆ ਰਿਹਾ ਸੀ ਨਾ, ਉਹ ਸਾਨੂੰ ਪਤਾ ਹੈ। ਬਾਕੀ ਮਹਿਮਾਨ ਬਣ ਕੇ ਆਇਆ ਸੀ ਤੇ।
ਭਾਬੀ, ਤੁਸੀਂ ਪਤਾ ਨਹੀਂ ਕਿਹੋ ਜਿਹੀ ਗੱਲਾਂ ਕਰੀ ਜਾਂਦੇ ਹੋ। ਇਹ ਸਭ ਗਲਤ ਹੈ, ਸਾਡੇ 'ਚ ਇਹੋ ਜਿਹਾ ਕੋਈ ਰਿਸ਼ਤਾ ਨਹੀਂ ਹੈਗਾ। ਤੁਸੀਂ ਸਾਨੂੰ ਗਲਤ ਸਮਝ ਰਹੇ ਹੋ। ਮੈਂ ਸਿਰਫ ਇਹੀ ਸਫਾਈ ਦੇ ਸਕਦੀ ਹਾਂ, ਹੋਰ ਕੁਛ ਨਹੀਂ ਮੇਰੇ ਕੋਲ ਕਹਿਣ ਨੂੰ।
ਗਲਤ ਨਹੀਂ, ਅਸੀਂ ਸਹੀ ਸਮਝ ਰਹੇ ਹਾਂ ਔਰ ਜੋ ਕੁਝ ਭਾਈਜਾਨ ਨੇ ਅੱਖੀ ਦੇਖਿਆ ਨਾ, ਉਹ ਸੱਚ ਹੈ। ਲੈ ਫੜਾ, ਆਪਦੀ ਲੱਸੀ ਲੈ ਜਾ।
ਸਮਝ ਨਹੀਂ ਆ ਰਹੀ ਹੁਣ ਮੈਂ ਭਾਬੀ ਨੂੰ ਕੀ ਦੱਸਾਂ ਕਿ ਸਾਡੇ 'ਚ ਕੀ ਰਿਸ਼ਤਾ ਹੈ। ਮੈਂ ਮਜਬੂਰ ਹਾਂ, ਦੱਸ ਨਹੀਂ ਸਕਦੀ।
ਆ ਲੈ ਫੜ, ਤੇ ਆ ਬੰਨੇ ਤੇਰੇ ਮੂਹਰੇ ਹੱਥ, ਨਾ ਦੁਬਾਰਾ ਇੱਥੇ ਦੁੱਧ ਲੈਣ ਆਈਂ ਤੇ ਨਾ ਲੱਸੀ। ਸਮਝੀ ਮੇਰੀ ਗੱਲ?
ਪਰ ਭਾਬੀ, ਤੁਸੀਂ ਸਮਝ।
ਬਸ, ਮੈਂ ਕੁਝ ਨਹੀਂ ਸੁਣਨਾ, ਜਾ। ਜੋ ਕੁਝ ਭਾਈਜਾਨ ਨੇ ਤੇ ਮੈਂ ਦੇਖਿਆ, ਕੀ ਉਹ ਝੂਠ ਸੀ? ਨਹੀਂ ਨਹੀਂ, ਜੋ ਅਸੀਂ ਦੇਖਿਆ ਉਹ ਸੱਚ ਸੀ। ਤੇ ਇਹ ਕੀ ਕਹਿ ਰਹੀ ਆ ਨਾ, ਤੇਰੀਆਂ ਗੱਲਾਂ ਤੇ ਅਸੀਂ ਐਦਾਂ ਹੀ ਵਿਸ਼ਵਾਸ ਕਰ ਲਾਂਗੇ?
ਰੁਕ ਜਾ, ਓਏ ਰੁਕ, ਗੱਲ ਤੈਨੂੰ ਮੈਂ ਹਾਕਾਂ ਮਾਰੀ ਜਾਂਦੀ ਆ, ਸੁਣਦਾ ਨਹੀਂ?
ਦੇਖ ਹੀਰ, ਹੁਣ ਮੇਰਾ ਇੱਥੋਂ ਚਲੇ ਜਾਣਾ ਹੀ ਠੀਕ ਹੈ।
ਅੱਛਾ, ਉਹ ਸਭ ਵਾਅਦੇ ਲਾਰੇ ਸਭ ਝੂਠੇ ਹੀ ਸੀਗੇ? ਵਿਆਹ ਨਹੀਂ ਸੀ ਕਰਾਉਣਾ ਮੇਰੇ ਨਾਲ?
ਕੁਝ ਵੀ ਝੂਠਾ ਨਹੀਂ ਸੀ, ਪਰ ਹਾਲਾਤ ਹੀ ਹੁਣ ਇਹੋ ਜਿਹੇ ਬਣ ਗਏ ਵੀ ਮੈਨੂੰ ਇੱਥੋਂ ਜਾਣਾ ਹੀ ਚਾਹੀਦਾ।
ਇਹੋ ਜਿਹੇ ਵੀ ਕਿਹੜੇ ਹਾਲਾਤ ਹੋ ਗਏ ਜਿਹੜਾ ਤੈਨੂੰ ਇੰਨੀ ਦੂਰ ਜਾਣਾ ਪੈ ਰਿਹਾ, ਦੱਸੀ?
ਤੂੰ ਸਮਝ ਨਹੀਂ ਸਕਦੀ, ਇਹ ਸਭ ਵੀ ਮੈਂ ਤੇਰੇ ਲਈ ਕਰ ਰਿਹਾ।
ਮੇਰੇ ਲਈ? ਮੇਰੇ ਤੋਂ ਇੰਨੀ ਦੂਰ ਜਾ ਰਿਹਾ ਤਾਂ ਤੈਨੂੰ ਲੱਗਦਾ ਵੀ ਮੈਂ ਖੁਸ਼ ਰਹੂੰਗੀ?
ਮੈਨੂੰ ਪਤਾ ਵੀ ਤੂੰ ਮੈਥੋਂ ਦੂਰ ਹੋ ਕੇ ਕਦੇ ਨਹੀਂ ਖੁਸ਼ ਹੋ ਸਕਦੀ ਤੇ ਮੈਂ ਵੀ ਨਹੀਂ ਤੈਥੋਂ ਦੂਰ ਰਹਿ ਸਕਦਾ।
ਪਰ ਫਿਰ ਤੂੰ ਮੇਰੀ ਗੱਲ ਕਿਉਂ ਨਹੀਂ ਸੁਣਦਾ?
ਪਰ
ਰੁਕ ਜਾਣਾ ਤੂੰ ਪਲੀਜ਼।
ਉਹ ਯਾਰ, ਤੈਨੂੰ ਨਹੀਂ ਪਤਾ, ਤੈਨੂੰ ਪਤਾ ਖਾਨ ਬਾਈ ਨੇ ਤੇ ਭਾਬੀ ਨੇ ਮੈਨੂੰ ਕਿੰਨਾ ਕੁਝ ਬੋਲਿਆ। ਜੇ ਮੈਂ ਨਾ ਗਿਆ ਨਾ ਇੱਥੋਂ ਤੇ ਉਹਨਾਂ ਨੇ ਤੇਰੇ ਘਰਦਿਆਂ ਕੋਲ ਗੱਲ ਕਰ ਦੇਣੀ ਆ, ਤੇ ਫਿਰ
ਉਹ ਸਭ ਮੈਂ ਨਹੀਂ
ਵਿਆਹ ਤਾਂ ਦੂਰ ਦੀ ਗੱਲ ਆ, ਆਪਣਾ ਮਿਲਣਾ ਵੀ ਦੂਰ ਹੋ ਜੂ।
ਉਹ ਸਭ ਮੈਂ ਨਹੀਂ ਜਾਣਦੀ ਹੈਗੀ, ਪਰ ਤੂੰ ਇਹ ਠੀਕ ਨਹੀਂ ਕਰ ਰਿਹਾ ਇੰਨੀ ਦੂਰ ਜਾ ਕੇ।
ਮੇਰੀ ਗੱਲ ਸੁਣ, ਸਭ ਠੀਕ ਹੋ ਜੂਗਾ, ਤੂੰ ਮੈਨੂੰ ਜਾ ਵੜ ਦੇ।
ਰੁਕ ਜਾਣਾ। ਦੇਖ, ਫੈਸਲਾ ਤੇਰੇ ਤੇ ਆ, ਜੇ ਤੂੰ ਜਾਣਾ ਤਾਂ ਚਲਾ ਜਾ, ਮੈਂ ਤੈਨੂੰ ਜ਼ਬਰਦਸਤੀ ਨਹੀਂ ਰੋਕਦੀ, ਪਰ ਸੱਚੀ ਤੂੰ ਇਹ ਸੋਚ ਲਈ ਕਿ ਤੂੰ ਮੇਰਾ ਵਿਸ਼ਵਾਸ ਤੋੜ ਕੇ ਜਾਏਂਗਾ। ਬਾਕੀ ਤੇਰੀ ਮਰਜ਼ੀ ਹੈ ਜੇ ਤੂੰ ਜਾਣਾ ਹੀ ਆ ਫਿਰ।
ਚੱਲ ਠੀਕ ਆ ਯਾਰ।
ਪਿਆਰ ਕਰਨ ਦੀ ਗਲਤੀ ਤਾਂ ਕਿਉਂਕਿ ਮੈਂ ਕੀਤੀ ਆ ਨਾ, ਇਹਦੀ ਸਜ਼ਾ ਵੀ ਮੈਨੂੰ ਮਿਲਣੀ ਚਾਹੀਦੀ ਆ। ਤੇਰਾ ਦਿੱਤਾ ਧੋਖਾ ਘੱਟੋ ਘੱਟ ਕੁਛ ਤਾਂ ਸਿਖਾਊਗਾ ਹੀ।
ਚੱਲ ਠੀਕ ਆ, ਨਹੀਂ ਜਾਂਦਾ ਮੈਂ।
ਕੀ ਹੋ ਗਿਆ ਯਾਰ? ਠੀਕ ਆ?
ਹਾਂ, ਮੈਂ ਠੀਕ ਹਾਂ ਬਈ।
ਪਾਣੀ ਲਿਆਵਾਂ?
ਨਹੀਂ ਨਹੀਂ, ਮੈਂ ਠੀਕ ਹਾਂ।
ਨਹੀਂ, ਮੈਂ ਪਾਣੀ ਲੈ ਕੇ ਆਉਣਾ।
ਉਹ ਨਹੀਂ ਬਈ, ਮੈਂ ਠੀਕ ਆ ਬਸ।
ਉਹ ਹੈ ਕੌਣ ਹੀਰੀ ਜੀ ਦੇ ਪਿੱਛੇ ਇੰਨਾ ਕਮਲਾ ਹੋਇਆ ਫਿਰਦਾ?
ਇਹ ਤਾਂ ਮੈਨੂੰ ਵੀ ਨਹੀਂ ਪਤਾ ਬਾਈ ਵੀ ਉਹ ਕੌਣ ਆ ਤੇ ਮੇਰੀ ਕੀ ਲੱਗਦੀ ਆ, ਪਰ ਸਮਝ ਨਹੀਂ ਆਉਂਦੀ ਉਹ ਯਾਰ ਮੇਰਾ ਖਹਿੜਾ ਹੀ ਨਹੀਂ ਛੱਡਦੀ।
ਭਾਈ ਫਿਰ ਪਤਾ ਤਾਂ ਕਰਨਾ ਪੈਣਾ।
ਮੈਂ ਹੁਣ ਕੀ ਕਰਾਂ, ਉੱਥੇ ਵੀ ਨਹੀਂ ਜਾ ਸਕਦਾ। ਤੈਨੂੰ ਪਤਾ ਹੁਣ ਉਹ ਮੈਨੂੰ ਰੋਕ ਰਹੀ ਸੀ।
ਰੋਕ ਰਹੀ ਸੀ ਮਤਲਬ?
ਹਾਂ, ਮੈਂ ਘਰ ਛੱਡ ਆਇਆ ਨਾ, ਤੇ ਹੁਣ ਮੈਨੂੰ ਸਮਝ ਨਹੀਂ ਆਉਂਦਾ ਯਾਰ, ਮੈਂ ਉਹਦੇ ਬਿਨਾਂ ਰਹਿ ਵੀ ਨਹੀਂ ਸਕਦਾ। ਤੂੰ ਦੱਸ ਬਈ, ਮੈਂ ਕੀ ਕਰਾਂ?
ਯਾਰ ਸੋਚਣਾ ਤਾਂ ਕੁਝ ਪੈਣਾ, ਕਿਉਂਕਿ ਕਿੰਨਾ ਕੁ ਟਾਈਮ ਤੂੰ ਆਪਦੇ ਆਪ 'ਚ ਮਰਦਾ ਰਹੇਂਗਾ।
ਬਾਈ ਮੈਂ ਕਰ ਵੀ ਕੀ ਸਕਦਾ, ਇੱਥੇ ਮੇਰਾ ਹੈ ਹੀ ਕੌਣ? ਮਾਂ-ਬਾਪ ਨਾਲ ਮੈਂ ਗੱਲ ਨਹੀਂ ਕਰ ਸਕਦਾ, ਤੂੰ ਹੀ ਕੋਈ ਹੱਲ ਕੱਢ ਬਾਈ।
ਯਾਰ ਹੋਰ ਤਾਂ ਕੋਈ ਨਹੀਂ, ਮੇਰਾ ਵਾਕਫ ਇੱਕ ਮੌਲਵੀ ਹੈਗਾ, ਮੈਂ ਤੇਰੀ ਉਹਦੇ ਨਾਲ ਗੱਲ ਜ਼ਰੂਰ ਕਰਵਾ ਸਕਦਾ।
ਹੈ ਬਾਈ, ਉਹ ਆਪਣੀ ਗੱਲ ਸਮਝੂਗਾ?
ਬਈ ਉਮੀਦ ਤਾਂ ਹੈ, ਬਾਕੀ ਜਾ ਕੇ ਪਤਾ ਲੱਗੂ।
ਠੀਕ ਆ ਬਾਈ, ਫਿਰ ਆਪਾਂ ਉਹਦੇ ਕੋਲੇ ਕੱਲ੍ਹ ਹੀ ਚੱਲਦੇ ਹਾਂ।
ਕੋਈ ਨਹੀਂ ਬਾਈ, ਤੂੰ ਚਿੰਤਾ ਨਾ ਕਰ, ਆਪਾਂ ਕੋਈ ਨਹੀਂ ਉਹਦੇ ਨਾਲ ਬਹਿ ਕੇ ਸਾਰੀ ਗੱਲ ਨਿਬੇੜਦੇ ਹਾਂ।
ਠੀਕ ਆ ਬਾਈ।